ਤੁਸੀਂ ਦੇਖ ਰਹੇ ਹੋ city home news. ਪਹੁੰਚੇ ਅੱਜ ਅਮਰ ਸ਼ਹੀਦ ਦੇ ਆਪਣੇ ਸ਼੍ਰੀ ਜੋਗਿੰਦਰਪਾਲ ਪਾਂਡੇ ਦੇ ਜਿਹੜੀ ਉਨਤਾਲੀਵੀਂ ਸ਼ਹੀਦੀ ਦਿਵਸ ਤੇ ਪਹੁੰਚੇ ਤੇ ਗੱਲਬਾਤ ਕਰਦੇ ਹਾਂ। ਪੂਰੀ ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਹੈ। ਕਾਂਗਰਸ ਤੇ ਸ਼ਰਧਾਂਜਲੀ ਦੀ ਬੜੀ ਭੇਟ ਇਹਨਾਂ ਨੇ ਵਧੀਆ ਕੀਤੀ ਹੈ ਤੇ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਮੈਂ ਸਾਥੀ ਨੂੰ ਕਹੂੰਗਾ, ਪਹਿਲਾਂ ਭਾਈ ਨਾਲ ਗੱਲ ਕਰਾਉਂਦੇ ਵਿਜੇ ਭਾਈ। ਭਾਜੀ, ਕਿੱਦਾਂ ਦੇਖਦੇ ਹੋ ਅੱਜ ਅਮਰ ਸ਼ਹੀਦ ਦੇ ਅ, ਸ਼ਰਧਾਂਜਲੀ ਦਿੱਤੀ ਗਈ, ਕੀ ਕਹਿਣਾ ਚਾਹੋਗੇ?
ਅੱਜ ਜੋਗਿੰਦਰਪਾਲ ਪਾਂਡੇ ਜੀ ਦਾ ਸ਼ਹੀਦੀ ਦਿਹਾੜਾ ਵਾ, ਉਸ ਦਿਹਾੜੇ ਤੇ ਅਸੀਂ ਸਾਰੇ ਜਣੇ ਇਕੱਠੇ ਹੋਏ ਹਾਂ। ਅੱਜ ਤੋਂ ਤਕਰੀਬਨ ਉਨਤਾਲੀ ਸਾਲ ਪਹਿਲਾਂ ਉੱਨੀ ਸੌ ਸਤਾਸੀ ਦੇ ਵਿੱਚ ਭਾਈਵਾਲਾ ਚੌਂਕ ਦੇ ਵਿੱਚ ਜੋ ਪੈਟਰੋਲ ਪੰਪ ਸੀਗਾ, ਉੱਥੇ ਉਗਰ- ਉਗਰਵਾਦੀਆਂ ਨੇ ਉਹਨਾਂ ਨੂੰ ਗੋਲੀ ਮਾਰੀ ਸੀ। ਉਸ ਟਾਈਮ ਦੇ ਸ਼- ਉਹ ਸ਼ੇਰੇ ਪੰਜਾਬ ਸੀ, ਉਹਨਾਂ ਨੂੰ ਸ਼ੇਰੇ ਪੰਜਾਬ ਕਹਿੰਦੇ ਸੀ। ਇੱਕਦਮ I was in stock market at that time, ਘੰਟਾ ਘਰ ਚੌਂਕ, ਉੱਥੇ ਇੱਕਦਮ ਸਾਨੂੰ news ਮਿਲੀ, ਸਾਰੇ ਸ਼ੌਕ ਹੋ ਗਏ ਵੀ ਇਹ ਕਿੱਦਾਂ ਹੋ ਗਿਆ, ਪਾਂਡੇ ਸਾਹਿਬ ਨੂੰ ਕਿਹਨੇ ਗੋਲੀ ਮਾਰਤੀ? ਤੇ ਸਟਾਕ ਮਾਰਕੀਟ ਬੰਦ ਹੋ ਗਈ, ਦਵਾ ਦਵ ਸਾਰਾ ਲੁਧਿਆਣਾ ਸ਼ਹਿਰ ਬੰਦ ਹੋਣਾ ਸ਼ੁਰੂ ਹੋ ਗਿਆ ਤੇ ਇੱਕਦਮ ਗੱਲ ਫੈਲ ਗਈ ਕਿ ਇੰਨੇ ਪ੍ਰੋਮੀਨੈਂਟ ਬੰਦੇ ਮਿਨਿਸਟਰ ਸੀਗੇ ਵੀ ਗੋਲੀ ਮਾਰ ਵੱਜ ਗਏ ਸਾਰੇ। ਅੱਜ ਤੱਕ ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ, ਅੱਜ ਤੱਕ ਉਹਨਾਂ ਦੇ ਦਿਹਾੜਾ ਮਨਾਇਆ ਜਾਂਦਾ। ਇਸੇ ਕਰਕੇ ਮਨਾਇਆ ਜਾਂਦਾ ਕਿ ਉਹ ਕੁਝ ਸ਼ਖਸੀਅਤ ਸੀਗੇ ਉਹਨਾਂ ਉਹ ਕੋਈ ਆਤਮਾ ਸੀ, ਗ੍ਰੇਟ ਆਤਮਾ, ਜਿਨ੍ਹਾਂ ਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ, ਅੱਜ ਵੀ ਉਹਨਾਂ ਨੂੰ ਫੁੱਲ ਅਰਪਿਤ ਕਰਦੇ ਹਾਂ।
ਜੀ,
ਨੋ ਡਾਊਟ ਸ਼੍ਰੀ ਰਾਕੇਸ਼ ਪਾਂਡੇ ਜੀ ਬਹੁਤ ਵਧੀਆ ਨੇ, ਸਾਰੇ ਮਿਲ ਮਿਲਨਸਾਰ ਨੇ, ਉਹਨਾਂ ਦੇ ਸੁਪੁੱਤਰ ਆਪਣਾ ਦੁਸ਼ਯੰਤ ਜੀ ਨੇ, ਤੇ ਉਹਨਾਂ ਇਹ ਇਹਨਾਂ ਦੇ ਇਹਨਾਂ ਵਾਸਤੇ ਬਹੁਤ ਵਧੀਆ ਗੱਲ ਹੈ ਕਿ ਉਹਨਾਂ ਨੇ ਆਪਣੇ ਦਾਦਾ ਜੀ ਤੇ ਆਪਣੇ ਪਿਤਾ ਜੀ ਨੂੰ ਯਾਦ ਕਰਦੇ ਨੇ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਨੇ। ਇਸ ਕਰਕੇ ਅਸੀਂ ਸਾਰੇ ਮਨਾਉਂਦੇ ਹਾਂ, ਸਾਰੇ ਸ਼ਹਿਰ ਨੇ ਅੱਜ ਮਨਾਇਆ। ਜਿਹੜੀਆਂ ਸੋਲਾਂ ਕੰਸਟੀਚੁਐਂਸੀਆਂ ਨੇ, ਸਾਰੇ ਆਪਣਾ ਜਿਹੜੇ ਵਾਰਡ ਨੇ ਸਾਰੇ, ਉਹਨਾਂ 'ਚ ਮਨਾਇਆ ਗਿਆ, ਬਹੁਤ ਅੱਛੀ ਤਰੀਕੇ ਨਾਲ ਮਨਾਇਆ ਗਿਆ। ਸਾਰੇ ਹੁੰਮ ਹੁਮਾ ਕੇ ਤੁਸੀਂ ਦੇਖੋ ਸਾਰੇ ਜਣੇ। ਅਸੀਂ ਰਾਜਪੁਰਾ ਰੋਡ ਸ਼ਾਪਕੀਪਰ ਐਸੋਸੀਏਸ਼ਨ ਦੇ ਸਾਰੇ ਬੰਦੇ ਹਾਂ ਤੇ ਵਿਵੇਕ ਨਗਰ ਦੇ ਪ੍ਰਧਾਨ ਖੜੇ ਨੇ ਤੇ ਵਿਵੇਕ ਨਗਰ ਐਸੋਸੀਏਸ਼ਨ ਦੇ ਵੀ ਸਾਰੇ ਬੰਦੇ ਇੱਥੇ ਇਕੱਠੇ ਹੋਏ ਨੇ। ਇਸ ਕਰਕੇ ਉਹਨਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਚੱਲਦੇ ਹਾਂ ਤੇ ਅੱਜ ਵੀ ਕਾਂਗਰਸ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਦੇ ਸ਼ਖਸੀਅਤ ਨੂੰ ਯਾਦ ਕਰਦੇ ਹਾਂ। ਇੱਕ ਵਾਰੀ ਫੇਰ ਮੈਂ ਕਹਿਣਾ ਚਾਹੁੰਦਾ ਕਿ ਉਹ ਸ਼- ਜਿਹੜੀ ਸੋਲ ਆਤਮਾ ਸੀ, ਆਪਣਾ ਜੋ ਪਵਿੱਤਰ ਆਤਮਾ ਸੀ, ਉਹ ਜਿਹੜੀ ਸ਼ਹੀਦ ਹੋਈ ਆ, ਉਹਨੂੰ ਅੱਜ ਵੀ ਯਾਦ ਕਰਦੇ ਹਾਂ ਤੇ ਕਰਦੇ ਵੀ ਰਹਾਂਗੇ। ਅਸੀਂ ਚਾਹੁੰਦੇ ਵੀ ਹਾਂ ਕਿ ਪਾਂਡੇ ਸਾਹਿਬ, ਰਕੇਸ਼ ਪਾਂਡੇ ਜੀ ਦੁਬਾਰਾ, ਚੋਣਾਂ ਦਾ ਵੀ ਬਿਗਲ ਵੱਜ ਗਿਆ, ਚੋਣਾਂ ਦਾ ਵੀ ਬਿਗਲ ਵੱਜ ਗਿਆ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਰਕੇਸ਼ ਪਾਂਡੇ ਜੀ ਉੱਤਰੀ ਤੋਂ ਦੁਬਾਰਾ ਆਉਣ ਤੇ ਕਿਉਂ ਪੰਜ ਛੇ ਵਾਰ ਉਹ ਆਲਰੇਡੀ ਜਿੱਤ ਚੁੱਕੇ ਨੇ। ਅਸੀਂ ਸਾਰੇ ਉਹਨਾਂ ਦੀ ਮਦਦ ਕਰਾਂਗੇ ਤੇ ਜਿਤਾਵਾਂਗੇ ਵੀ, ਅੱਗੇ ਤੋਂ ਵੀ ਉਹਨਾਂ ਨੂੰ ਮੰਤਰੀ ਬਣਾਵਾਂਗੇ।
ਠੀਕ ਹੈ ਜੀ। ਸੋ ਅੱਜ ਬਹੁਤ ਵਧੀਆ ਲੱਗਿਆ, ਅੱਜ ਇਹਨਾਂ ਨੇ ਸ਼ਰਧਾਂਜਲੀ ਦਿੱਤੀ ਹੈ ਤੇ ਦੇਖ ਸਕਦੇ ਹੋ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਹੋਰ ਵੀ ਕਰਾਂਗੇ। ਅੱਜ ਕੀ ਕਹਿਣਾ ਚਾਹੋਗੇ, ਅੱਜ ਇੰਨੀ ਸੋਹਣੀ ਸ਼ਰਧਾਂਜਲੀ ਦਿੱਤੀ ਗਈ ਹੈ, ਤੇ ਕਿੱਦਾਂ ਦੇਖਦੇ ਹੋ, ਕੀ ਕਹਿਣਾ?
ਦੇਖੋ, ਇਹ ਸਾਰੇ ਮੇਰੇ ਤੋਂ ਬਹੁਤ ਵੱਡੇ ਨੇ, ਇਹਨਾਂ ਨੇ ਬਹੁਤ ਚੀਜ਼ਾਂ ਮੇਰੇ ਤੋਂ ਜ਼ਿਆਦਾ ਦੇਖੀਆਂ ਨੇ। ਮੈਂ ਤਾਂ ਬਹੁਤ ਛੋਟਾ ਸੀਗਾ ਜਦੋਂ ਇਹ ਇੰਸੀਡੈਂਟ ਹੋਇਆ। ਮੈਂ ਹੁਣ ਇਹ ਆਪਣੇ ਬਜ਼ੁਰਗਾਂ ਤੋਂ ਹੀ ਆਪਣੇ ਦਾਦਾ ਜੀ ਦੀ ਗੱਲਾਂ ਸੁਣਦਾ ਅਤੇ ਮੀ ਬੀਇੰਗ ਯੰਗ, ਅਤੇ ਮੈਂ ਤਾਂ ਉਸ ਟਾਈਮ ਦੀ ਗੱਲਾਂ ਸੁਣ ਕੇ ਅਤੇ ਅੱਜ ਨੂੰ ਕੰਪੇਅਰ ਕਰਦਾ। ਇੱਕ ਉਹ ਸੀਗੇ ਜਿਨ੍ਹਾਂ ਨੇ ਪੀਸ ਅਤੇ ਸ਼ਾਂਤੀ ਰੱਖਣ ਲਈ ਆਪਣੀ ਜਾਨ ਦੀ ਬਲੀ ਦੇ ਦਿੱਤੀ, ਅਤੇ ਅੱਜ ਦੇ ਟਾਈਮ 'ਚ ਅਸੀਂ ਉਹੀ ਦੇਖਦੇ ਹਾਂ ਕਿ ਜੀ ਉਹ ਇਹ ਸਰਕਾਰ ਨੇ ਪਿਛਲੇ ਚਾਰ ਸਾਲਾਂ 'ਚ ਹੀ ਇੰਨੇ ਸਾਲ ਦੀ ਲੋਕਾਂ ਦੀ ਮਿਹਨਤ, ਇਕੱਲੇ ਮੇਰੇ ਦਾਦਾ ਜੀ ਨਹੀਂ ਸੀਗੇ, ਹੋਰ ਵੀ ਸੀਗੇ, ਬੇਅੰਤ ਸਿੰਘ ਜੀ ਵੀ ਸੀਗੇ, ਉਹਨਾਂ ਨੇ ਕੀਤੀ। ਇਹਨਾਂ ਨੇ ਪਿਛਲੇ ਚਾਰ ਸਾਲਾਂ 'ਚ ਹੀ ਉਹ ਖਤਮ ਕਰਕੇ ਰੱਖ ਦਿੱਤੀ ਕਿ ਹਰ ਗਲੀ ਮੌਕੇ 'ਤੇ ਕਿਤੇ ਗੋਲੀਆਂ ਚੱਲਦੀਆਂ, ਕਿਸੇ ਦੁਕਾਨਦਾਰਾਂ ਤੋਂ ਪੈਸੇ ਮੰਗੇ ਜਾਂਦੇ ਹੈ, ਕਿਸੇ ਲੇਡੀਜ਼ ਨਾਲ ਵੀ ਸਨੈਚਿੰਗ ਹੁੰਦੀ ਹੈ, ਅਤੇ ਕੀ ਕਹਿ ਸਕਦੇ।
ਕਿੰਨੀ ਖੁਸ਼ੀ ਹੋ ਰਹੀ ਹੈ ਅੱਜ ਆਪਣੇ ਤੁਸੀਂ ਦਾਦਾ ਜੀ ਦੇ ਆਪਣਾ ਯਾਦ ਦੇ ਵਿੱਚ ਅੱਜ ਸ਼ਰਧਾਂਜਲੀ ਵੀ ਦਿੱਤੀ, ਪੂਰੀ ਸਮੁੱਚੀ ਟੀਮ ਕਾਂਗਰਸ ਪਹੁੰਚੀ ਹੈ ਤੇ ਰਕੇਸ਼ ਪਾਂਡੇ ਜੀ ਨੂੰ ਵੀ ਯਾਦ ਕੀਤਾ ਜਾ ਰਿਹਾ। ਰਕੇਸ਼ ਪਾਂਡੇ ਸਾਡੇ ਦਿਲਾਂ ਦੇ ਵਿੱਚ ਵੀ ਆ ਔਰ ਸਾਡੇ ਜਿਹੜੇ ਤੁਹਾਡੇ ਦਾਦਾ ਜੀ ਵੀ ਹੈਗੇ ਉਹ ਵੀ ਤੁਹਾਡੇ ਦਿਲਾਂ 'ਚ।
ਦੇਖੋ ਜੀ, ਖੁਸ਼ੀ ਖੁਸ਼ੀ ਤਾਂ ਬਹੁਤ ਹੁੰਦੀ ਹੈ ਕਿ ਬਟ ਲੇਕਿਨ ਅਸੀਂ ਫਿਰ ਕਿਉਂਕਿ ਇਹ ਮੈਨੂੰ ਵ- ਪੁਰਾਣੇ ਸਾਥੀ ਮਿਲਦੇ ਉਹਨਾਂ ਦੇ ਅਤੇ ਉਹ ਮੈਨੂੰ ਉਹਨਾਂ ਦੀ ਗੱਲਾਂ ਦੱਸਦੇ ਅਤੇ ਉਹਨਾਂ ਦਾ ਕਿੱਦਾਂ ਦਾ ਉਹਨਾਂ ਦਾ ਵਰਕਿੰਗ ਸਟਾਈਲ ਸੀਗਾ।
ਜੀ ਜੀ
ਫਿਰ ਉਹ ਹਮੇਸ਼ਾ ਕੰਪੇਅਰ ਕਰਦੇ ਕਿ ਜੀ ਮੇਰੇ ਫਾਦਰ ਦਾ ਅਤੇ ਮੇਰੇ ਦਾਦਾ ਜੀ ਦਾ ਕਿੱਦਾਂ ਸੀਗਾ, ਕੀ ਡਿਫਰੈਂਸ ਸੀਗਾ, ਕੀ ਨਹੀਂ ਸੀਗਾ। ਕਈ ਚੀਜ਼ਾਂ ਮੇਰੇ ਫਾਦਰ ਨੇ ਉਹਨਾਂ ਦੀ ਅਡੈਪਟ ਕੀਤੀਆਂ, ਕੁਛ ਆਪਣੇ ਹਿਸਾਬ ਨਾਲ ਪਲੱਸ ਕੀਤੀਆਂ, ਅਤੇ ਕਿ ਜੀ ਤੁਸੀਂ ਵੀ ਉਹਨਾਂ ਵਰਗੇ ਹੀ ਚੱਲਦੇ ਹੋ, ਤਾਂ ਚੰਗਾ ਤਾਂ ਲੱਗਦਾ ਹੀ ਹੈ ਜੀ।
ਜੀ ਬਿਲਕੁਲ,
ਬਟ ਲੇਕਿਨ ਨਾਲ ਦੀ ਨਾਲ ਲੋਕ ਆਪਣਾ ਰੋਸ਼ ਵੀ ਦਿਖਾ ਦਿੰਦੇ ਹੈ ਕਿ ਜੀ।
ਇੱਕ ਤਰ੍ਹਾਂ ਦਾ ਐਪਰੀਸ਼ੀਏਟ ਮਿਲਦਾ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ।
ਸੋ ਬੜਾ ਅੱਛਾ ਮੈਸੇਜ ਦਿੱਤਾ। ਆਪਾਂ ਹੋਰ ਵੀ ਆਪਾਂ ਗੱਲਬਾਤ ਕਰਦੇ ਜਿਹੜੇ ਇੱਥੇ ਸਮੁੱਚੀ ਟੀਮ ਪਹੁੰਚੀ ਹੋਈ ਹੈ ਤੇ ਗੱਲਬਾਤ ਕਰਦੇ ਆ। ਤੇ ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਪੂਰੀ ਸਮੁੱਚੀ ਟੀਮ ਇੱਥੇ ਕਾਂਗਰਸ ਦੀ ਪਹੁੰਚੀ, ਕਿੱਦਾਂ ਦੇਖਦੇ ਹੋ, ਕੀ ਕਹਿਣਾ?
ਰਕੇਸ਼ ਪਾਂਡੇ ਜੀ ਦੇ ਹੁਕਮ ਅਨੁਸਾਰ ਹਰ ਸਾਲ ਪਾਂਡੇ ਜੀ ਦੀ, ਸ਼ਹੀਦ ਪਾਂਡੇ ਜੀ ਦੀ ਸਾਲਾਨਾ ਬਰਸੀ ਮਨਾਈ ਜਾਂਦੀ ਹੈ ਔਰ ਹਰ ਕੌਂਸਟੀਚੁਐਂਸੀ 'ਚ ਮਨਾਈ ਜਾਂਦੀ ਹੈ ਔਰ ਵੱਡੇ ਤੌਰ 'ਤੇ ਮਨਾਈ ਜਾਂਦੀ ਹੈ। ਕਿਸੇ ਨੂੰ ਕੋਈ ਜ਼ਬਰਦਸਤੀ ਨਹੀਂ ਕਿਹਾ ਜਾਂਦਾ, ਸਾਰੇ ਇਸ ਪ੍ਰੋਗਰਾਮ ਨੂੰ ਬੜੀ ਖੁਸ਼ੀ ਨਾਲ ਮਨਾਉਂਦੇ ਨੇ। ਜਿਸ ਤਰ੍ਹਾਂ ਸ਼ਹੀਦ ਜੋਗਿੰਦਰਪਾਲ ਪਾਂਡੇ ਜੀ ਨੇ ਜਿਸ ਤਰ੍ਹਾਂ ਸ਼ਹੀਦ ਜੋਗਿੰਦਰਪਾਲ ਪਾਂਡੇ ਜੀ ਨੇ ਆਪਣੀ ਸ਼ਹਾਦਤ ਦਿੱਤੀ ਦੇਸ਼ ਵਾਸੀਆਂ ਲਈ, ਸਾਰੇ ਦੇਸ਼ ਵਾਸੀ ਉਹਨਾਂ ਦੀ ਕੁਰਬਾਨੀ ਨੂੰ ਕਦੇ ਨਹੀਂ ਭੁੱਲ ਸਕਦੇ। ਔਰ ਪਾਂਡੇ ਸਾਹਿਬ ਦੀ ਇਮਾਨਦਾਰੀ, ਤੀਹ ਸਾਲ ਦੀ ਉਹਨਾਂ ਦੀ ਇਮਾਨਦਾਰੀ 'ਤੇ ਕੋਈ ਪੰਜਾਬ ਦਾ ਬੰਦਾ ਕੀ ਇੰਡੀਆ ਦਾ ਬੰਦਾ ਕੋਈ ਸ਼ੱਕ ਨਹੀਂ ਕਰਦਾ। ਅਸੀਂ ਹਰ ਦੇਸ਼ ਵਾਸੀ ਨੂੰ ਕਹਿੰਦੇ ਹਾਂ, ਪਾਂਡੇ ਸਾਹਿਬ ਵਰਗੇ ਇਮਾਨਦਾਰ ਨੇਤਾ ਨੂੰ ਚੁਣੋ ਤੇ ਇਸ ਪਰਿਵਾਰ ਨੂੰ ਅ- ਅੱਗੇ ਤੋਂ ਵੀ ਅੱਗੇ ਲਿਆਉਣਾ ਤੇ ਔਰ ਇਹਨਾਂ ਦੇ ਨਾਲ ਖੜਾ ਖੜਨਾ ਵਾ ਹਮੇਸ਼ਾ।
ਅੱਜ ਤੁਸੀਂ ਸ਼ਰਧਾਂਜਲੀ ਦਿੱਤੀ ਤੇ ਕਿੰਨਾ ਵਧੀਆ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ।
ਅੱਛਾ, ਐਪਰੀਸ਼ੀਏਟ ਇੱਕ ਤਰ੍ਹਾਂ ਦਾ ਮਿਲ ਰਿਹਾ।
ਬਿਲਕੁਲ ਜੀ, ਸਾਰੇ ਸਾਰੇ ਭਰਾ ਸਾਡੇ ਨਾਲ ਖੜੇ ਆ, ਸਾਰੇ ਮਾਰਕੀਟ ਦੇ ਸਹਿਯੋਗ ਨਾਲ, ਸਾਰੇ ਵਾਰਡ ਦੇ ਸਹਿਯੋਗ ਨਾਲ, ਸਾਰੀ ਨਾਰਥ ਕੌਂਸਟੀਚੁਐਂਸੀ ਦੇ ਸਹਿਯੋਗ ਨਾਲ ਅਸੀਂ ਇਹ ਪ੍ਰੋਗਰਾਮ ਕੀਤਾ। ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ, ਆਪਣੀਆਂ ਦੁਕਾਨਾਂ ਛੱਡ ਕੇ, ਆਪਣੇ ਕਾਰੋਬਾਰ ਛੱਡ ਕੇ ਇੱਥੇ ਸ਼ਰਧਾਂਜਲੀ ਦੇਣ ਲਈ ਖੜੇ ਨੇ।
ਜੀ
ਰਕੇਸ਼ ਪਾਂਡੇ ਜੀ ਨੂੰ ਕਿਤੇ ਜ਼ਰੂਰੀ ਕੰਮ ਤੇ ਜਾਣਾ ਪੈ ਗਿਆ ਤਾਂ ਉਹਨਾਂ ਦੇ ਸੁਪੁੱਤਰ ਸ਼੍ਰੀ ਦੁਸ਼ੰਤ ਪਾਂਡੇ ਜੀ ਸਾਡੇ ਨਾਲ ਨੇ ਤੇ ਆਪਾਂ ਸ਼ਰਧਾਂਜਲੀ ਦੇ ਕੇ ਸਾਰੇ ਇੱਕ ਵਾਰ ਸਾਰੇ ਆਪਾਂ ਇਕੱਠੇ ਹੋਏ ਹਾਂ।
ਜੀ ਜੀ ਹਾਂਜੀ ਭਾਜੀ, ਕੀ ਕਹਿਣਾ?
ਨ- ਨਮਨ ਕਰਾਂਗਾ ਜੀ ਅੱਜ ਜੋਗਿੰਦਰਪਾਲ ਪਾਂਡੇ ਜੀ ਦੀ ਉਨਤਾਲੀਵੀਂ ਵਰ ਨਮਨ ਕਰਨਾ, ਸ਼ਤ ਨਮਨ ਸ਼ਹੀਦਾਂ ਨੂੰ। ਇਹੀ ਹੈ ਕਿ ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਬਰਸ ਮੇਲੇ। ਇਹ ਹਰ ਬਰਸ ਜਿਹੜਾ ਮੇਲਾ ਲੱਗਦਾ, ਉਹਨਾਂ ਲਈ ਲੱਗਦਾ ਜਿਨ੍ਹਾਂ ਨੇ ਆਪਣੇ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰਤੀ। ਤੇ ਮੈਂ ਇਲਾਕਾ ਨਿਵਾਸੀਆਂ ਨੂੰ, ਸਾਰੇ ਨਾਰਥ ਕੌਂਸਟੀਚੁਐਂਸੀ, ਸਾਰੇ ਸ਼ਹਿਰ ਨੂੰ ਪਤਾ, ਆਪਾਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਭੁੱਲਣਾ ਨਹੀਂ ਚਾਹੀਦਾ। ਅੱਗੋਂ ਉਹਨਾਂ ਦੇ ਪਾਂਡੇ ਸਾਹਿਬ ਨੂੰ, ਰਕੇਸ਼ ਪਾਂਡੇ ਜੀ ਨੂੰ ਕੌਣ ਨਹੀਂ ਜਾਣਦਾ? ਉਹਨਾਂ ਦੀ ਇਮਾਨਦਾਰੀ ਨੂੰ ਕੌਣ ਨਹੀਂ ਜਾਣਦਾ? ਸੋ ਅੱਗੇ ਵੀ ਜਨਤਾ ਨੂੰ ਇਹੋ ਜਿਹੇ ਹੀ ਐਮਐਲਏ ਦੀ ਲੋੜ ਹੈ ਤੇ ਮੈਂ ਇਹੀ ਚਾਹੁੰਦਾ ਵੀ ਅੱਗੇ ਇਹ ਫਿਰ ਦੁਬਾਰਾ ਤੀ ਜਿਹੜੀ ਨਾਰਥ ਕੌਂਸਟੀਚੁਐਂਸੀ ਸੰਭਾਲਣ।
ਸੋ ਅ, ਹਾਂਜੀ ਸਰ, ਕਿੱਦਾਂ ਦੇਖਦੇ ਹੋ ਅੱਜ ਪੂਰੀ ਸਮੁੱਚੀ ਟੀਮ ਅੱਜ ਇੱਥੇ ਖੜੀ ਹੈ ਕਾਂਗਰਸ, ਰਕੇਸ਼ ਪਾਂਡੇ ਜੀ ਨਹੀਂ ਆਏ, ਉਹਨਾਂ ਦੇ ਅ, ਪੁੱਤਰ ਸਪੁੱਤਰ ਆਏ ਹੈਗੇ ਨੇ, ਤੇ ਕਿੱਦਾਂ ਦੇ ਕੀ ਕਹਿਣਾ?
ਪਹਿਲਾਂ ਤਾਂ ਮੈਂ ਚਾਹਾਂਗਾ ਜਿਹੜੇ ਮੇਰੇ ਸਾਥੀ ਇੱਥੇ ਆਏ ਨੇ, ਇੱਕ ਜ਼ਰੂਰ ਨਾਰਾ ਜ਼ਰੂਰ ਲਾਇਆ ਜਾਏ, ਅਮਰ ਸ਼ਹੀਦ ਜੋਗਿੰਦਰਪਾਲ ਪਾਂਡੇ ਜੀ ਅਮਰ ਰਹੇ। ਅਮਰ ਸ਼ਹੀਦ ਜੋਗਿੰਦਰਪਾਲ ਪਾਂਡੇ ਜੀ ਅਮਰ ਰਹੇ। ਅਮਰ ਸ਼ਹੀਦ ਜੋਗਿੰਦਰਪਾਲ ਪਾਂਡੇ ਜੀ, ਜਿਨ੍ਹਾਂ ਦੀ ਅੱਜ ਉਨਤਾਲੀਵੀਂ ਬਰਸੀ ਮਨਾਈ ਜਾ ਰਹੀ ਹੈ, ਜੇ ਜੋ ਕਿ ਬਰਸੀ ਦਾ ਜਿਹੜਾ ਹਰ ਸਾਲ ਮਨਾਇਆ ਜਾਂਦਾ ਔਰ ਹਰ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਮਨਾਉਂਦੇ ਸੀ ਅਸੀਂ, ਪਰ ਇਸ ਵਾਰੀ ਵਾਰਡ ਵਿੱਚ ਨਾਰਥ ਨਾਰਥ ਦਾ ਏਰੀਆ ਜਿਹੜਾ ਵੱਖ-ਵੱਖ ਵਾਰਡਾਂ ਵਿੱਚ ਅਲੱਗ-ਅਲੱਗ ਜਗ੍ਹਾ ਤੇ ਮਨਾਈ ਜਾ ਰਹੀ ਹੈ। ਔਰ ਜੋ ਜੋਗਿੰਦਰਪਾਲ ਪਾਂਡੇ ਜੀ ਨੇ ਅਮਨ ਸ਼ਾਂਤੀ ਲਈ, ਪੰਜਾਬ ਦੀ ਅਮਨ ਸ਼ਾਂਤੀ ਲਈ ਸ਼ਹਾਦਤ ਦਿੱਤੀ, ਉਹਨੂੰ ਭੁੱਲਿਆ ਨਹੀਂ ਜਾ ਸਕਦਾ। ਔਰ ਉਹਨਾਂ ਦੇ ਜਿਹੜੇ ਬੱਚੇ ਨੇ, ਅੱਜ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲ ਰਹੇ ਨੇ।